ਦੇਖੋ ਅਸੀਂ ਸਰਕਾਰ ਦੇ ਵਿੱਚ ਹੈਗੇ ਆ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ ਐਮਐਲਏ ਆ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ ਜੀ ਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਆਲ ਪਿੰਡ ਦਾ ਕੋਈ ਹਾਲ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ ਜਾ ਕੇ ਵੀ ਆਏ ਨੇ ਉਹ ਬੀਡੀਪੀ ਸਾਹਿਬ ਉਦੋਂ ਬਾਅਦ ਚ ਮੇਲਾ ਦਾ ਟੋਲ ਪੁਲਾਜੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸਡੀਐਮ ਆਫਿਸ ਵੀ ਆਏ ਨੇ ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵੇ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ ਲੋਕਤੰਤ੍ਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ ਫੇਅਰ ਤੇ ਜਿਹੜੀ ਫੇਅਰ ਫਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕਰਮ ਆ ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ ਤਾਂ ਜੋ ਜਿਹੜੇ ਇਦਾਂ ਦੇ ਜਿਹੜੇ ਜਿਹੜੇ ਸਿਸਟਮ ਜਿਹੜਾ ਚੱਲਦਾ ਜਿਹੜੀ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅੱਖਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਜਿਹੜੀ ਬਦਨਾਮੀ ਹੁੰਦੀ ਆ ਸੋ ਮੈਂ ਇਕੱਲਾ ਇਹ ਨਹੀਂ ਅੱਜ ਸਵੇਰ ਦੀ ਮੈਂ ਮਾਨਯੋਗ ਬੀਡੀਪੀ ਨੂੰ ਸਭ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਆ ਕਿਉਂਕਿ ਮੇਰੇ ਕੋਲ ਲੋਕੀ ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸਿਕ ਹੈ ਲੋਕਾਂ ਨੂੰ ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ ਕੋਈ ਪਟਵਾਰੀ ਨਹੀਂ ਮਿਲਦਾ ਕੋਈ ਬੀਡੀਪੀਓ ਸਾਹਿਬ ਆਪ 3 ਵਜੇ ਦੇ ਲਾ ਪਤਾ ਨੇ ਲੋਕੀ ਘੁੰਮਦੇ ਫਿਰਦੇ ਨੇ ਬਦਨਾਮੀ ਕੀਦੀ ਹੁੰਦੀ ਆਫਟਰ ਆ ਮੈਂ ਪਲੀਜ਼ ਸਰ ਐਮ ਐਲ اے ਜੀ ਸਰਕਾਰ ਮੈਂ ਮੈਨੂੰ ਇੱਕ ਮੇਰੇ ਨਾਮ ਜ਼ਰੂਰ ਦੱਸ ਦੋ ਕੀ ਇਨਪੁੱਟ ਮਿਲੀ ਸੀ ਕੀ ਕਿਹਨਾ ਸਵਾਰੀ ਸੀਗਾ ਜਾਂ ਕਿੱਥੋਂ ਪੈਸੇ ਲੈ ਗਿਆ ਸੀ ਮੈਨੂੰ ਨਾਮ ਜ਼ਰੂਰ ਦੱਸੋ ਮੇਰਾ ਮੁੰਡਾ ਸਾਡਾ ਕੰਪਲੇਨੈਂਟ ਇੱਥੇ ਖੜਾ ਹਾਂਜੀ ਮੈਨੂੰ ਆਫੀਸਰ ਦਾ ਨਾਮ ਦੱਸੋ ਕਿੰਨੇ ਪੈਸੇ ਦੀ ਕਿੰਨੇ ਪੈਸੇ ਲਿੱਤੇ ਗਏ ਨੇ ਆਫੀਸਰ ਦਾ ਨਾਮ ਦੱਸੋ ਦੇਖੋ ਮੈਂ ਇਹ ਨਹੀਂ ਕਹਿ ਰਿਹਾ ਤੁਹਾਡੇ ਸਾਹਮਣੇ ਹੀ ਆ ਮੈਂ ਤਾਂ ਚੈੱਕ ਕਰਾਇਆ ਮੈਡਮ ਆਫੀਸਰ ਦਾ ਨਾਮ ਦੱਸੋ ਪਲੀਜ਼ ਦਾ ਆਫੀਸਰ ਦਾ ਨ ਪਾਣੀਗੜ ਦੇ ਸੌਰੀ ਮੌਕੇ ਤੇ ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ ਮੈਂ ਕਹਿਣਾ ਚਾਹੁੰਦੀ ਆ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹ ਕਲੀਅਰ ਹੋਣੀ ਚਾਹੀਦੀ ਔਰ ਮੈਂ ਇਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਤੁਹਾਨੂੰ ਸ਼ਿਕਾਇਤ ਤੁਸੀਂ ਫਗੂਆ ਪਿੰਡ ਨੂੰ ਲੈ ਕੇ ਜਿਹੜੀ ਕੰਪਲੇਨ ਹੋਈ ਹੈ ਲਖਵਿੰਦਰ ਜੀ ਜੀ ਤੁਹਾਨੂੰ ਸ਼ਿਕਾਇਤ ਮਿਲੀ ਆ ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਹੈ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ ਦੇਖੋ ਰਿਸ਼ਵਤ ਬਾਰੇ ਨਹੀਂ ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰੇਜ ਨੂੰ ਅੰਦਰ ਤਾਂ ਨਹੀਂ ਅਸੀਂ ਗਏ ਨਿੱਜੀ ਕੋਲਡ ਸਟੋਰ ਦੀ ਜਿੱਥੇ ਇਹ ਬੈਠੇ ਜੀ ਹਾਂਜੀ ਸਾਡੇ ਪਿੰਡ ਫਗੂ ਵਾਲੇ ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉਧਰ ਫਿਰਦੇ ਦੇ ਠੀਕ ਹੈ ਕਿ ਉੱਥੇ ਬੈਠੇ ਸੀ ਠੀਕ ਹੈ ਮਨਸ਼ਾ ਕੀ ਲਾਈਨ ਹੈ ਕਿ ਕਿਸ ਕੰਮ ਕਰਕੇ ਤੁਹਾਨੂੰ ਕਿਉਂ ਲੱਗਿਆ ਮਨਸ਼ਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਪ ਨੇ ਕੀ ਕਰ ਰਹੇ ਨੇ ਮਨਸ਼ਾ ਦਾ ਹੁਣ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਕੀ ਕਿਸ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਿਸ ਕਲੀਅਰ ਕਰੋਗੇ ਇਹ ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ ਪਰ ਇਹ ਕੋਲਡ ਸਟੋਰਜੋਂ ਨਿਕਲੂ ਇਹ ਪੁਲਿਸਰ ਕੀ ਜਾਣਕਾਰੀ ਹੋਣੀ ਹੈ ਕੋਲਡ ਸਟੋਰਜੋਂ ਕੋਲਸਟੋਰ ਫਗੋਲੇ ਨੇ ਜਿਹਨ ਬਣੇ ਹੋਏ ਨੇ ਉਹ ਤਾਂ ਪ੍ਰਾਈਵੇਟ ਨੇ 골ਡ ਸਟੋਰ। ਸਹੀ ਜਾਣਕਾਰੀ ਦੇ ਰਿਹਾ ਰਿਸ਼ਤ ਕਹਤ ਕਰਤਾ ਹਾਂ। ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ। ਤੁਸੀਂ ਵਿਧਾਇਕ ਐਮ ਐਲ ਏ ਭਰਾਏ ਨੂੰ ਜਾਣ ਕਰ ਦਿੱਤੀ ਆ ਕਿ ਇਸ ਕੈਂਡੀਡੇਟ ਦੇ ਕਰਕੇ ਰਿਸ਼ਵ ਦਿੱਤੀ ਸੀ, ਕਿੰਨੀ ਦਿੱਤੀ ਸੀ ਜੋ ਤੁਹਾਨੂੰ ਜਾਣਕਾਰੀ ਉਹ ਪਲੀਜ਼ ਦਿਓ। ਦੇਖ ਵੀਰੇ ਅਸੀਂ ਨੇ ਉੱਥੋਂ ਨਿਕਲਦਾ ਦੇਖਿਆ। ਹਾਂਜੀ। ਨਿਕਲਦਾ ਦੇਖਿਆ ਨਾ ਕਿਸੇ ਦੇ ਪਰਸਨਲ 골ਡ ਸਟੋਰ ਤੇ ਕਿਉਂ ਗਿਆ ਵੀਡੀਓ ਪੀਆ ਸਰਕਾਰੀ ਬੰਦਾ। ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲੈਣਾ। ਠੀਕ ਹਨਾ। ਕੈਂਡੀਡੇਟ ਨੂੰ ਕੋਈ ਮਾੜੀ ਕੋਈ ਨਹੀਂ ਕਰਦਾ ਸਾਡੇ ਵਾਲੇ ਬੰਦੇ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ ਗੜਬੜ ਹੋ ਸਕਦੀ ਹੈ ਜਿਹੜੀ ਗੜਬੜ ਹੋਣ ਤੁਸੀਂ ਯਾਰ ਪੱਤਰਕਾਰੋਂ ਬਈ ਸਾ ਆਪ ਸਾਰੇ ਹਿਸਾਬ ਲਾ ਲਓ ਵੀ ਕਾਹ ਤੋਂ ਆਊਗਾ ਪ੍ਰਾਈਵੇਟ ਜਗ੍ਹਾ ਤੋਂ ਮੈਂ ਕਹਿੰਦਾ ਤੁਸੀਂ ਸ਼ਿਕਾਇਤ ਕਰਤਾ ਹੋ ਨਾ ਸ਼ਿਕਾਇਤ ਕਰਤਾ ਬਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਤੋਂ ਨਿਕਲਣਗੇ ਵੀਡੀਓ ਸਾਹਿਬ ਨਹੀਂ ਕਿੱਥੇ ਸਾਨੂੰ ਇਹ ਮਤਲਬ ਕੋਈ ਦੱਸੋ ਨਾ ਫਿਰ ਹੁਣ ਕੈਮਰਾ ਡਰ ਕੇ ਹੋ ਰਹੇ ਹੋ ਤੁਸੀਂ ਜੋ ਹੈ ਸ਼ਿਕਾਇਤ ਕਿਹੜਾ ਕੈਂਡੀਡੇਟ ਆ ਤੁਹਾਨੂੰ ਹੋਣਾ ਪਤਾ ਹੀ ਹੋਣਾ ਯਾਰ ਇਹ ਕਿਉਂ ਕਿਉਂ ਡਰ ਰਹੇ ਹੋ ਤੁਸੀਂ ਦੱਸੋ ਐਡਾ ਬੜਾ ਥੋੜੇ ਨਾਲ ਤੁਸੀਂ ਦੱਸੋ ਜਰਾ ਕੁਝ ਕੋਈ ਕੋਈ ਤਾਂ ਹੋਊਗਾ ਨਾ ਤੇ ਜਿਹੜੀਆਂ ਮੈਂ ਲੈ ਗਿਆ ਗੱਡੀ ਦੀ ਤਲਾਸ਼ ਉਹ ਤਾਂ ਹੈ ਤੁਸੀਂ ਦੱਸੋ ਹੋਰ ਕੁਝ ਹਾਂਜੀ 77 77 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ ਹਾਂਜੀ ਕਿਸ ਦੀ ਕਾਰ ਕੋਣ ਵੇਚ ਦੀਗਾ ਉਹ ਨਹੀਂ ਮੈਨੂੰ ਪਤਾ ਠੀਕ ਹੈ ਤੁਹਾਨੂੰ ਕਿਸ ਕਾਰ ਦੇ ਪੈਸੇ ਦਿੱਤੇ ਗਏ ਤੁਹਾਨੂੰ ਸਭ ਪਤਾ ਹੋਣਾ ਉਹ ਨਹੀਂ ਸਾਨੂੰ ਪੈਸੇ ਨਹੀਂ ਨਾ ਪਤਾ ਵੀ ਕੀ ਕਾਰ ਨੂੰ ਦਿੱਤੇ ਗਏ ਨੇ ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੇ ਦੀ ਆਪਾਂ ਨੂੰ ਪਤਾ ਇਹ ਉਹਨੇ ਕਿੰਨੇ ਦਿੱਤੇ ਨੇ ਕਿੰਨੇ ਨਹੀਂ ਦਿੱਤੇ ਨੇ ਪ੍ਰਸ਼ਾਸਨ ਇੱਥੇ ਸੀ ਮੀਡੀਆ ਸੀ ਤਾਂ ਤੁਹਾਡੇ ਮੁਕਾਬਕ ਤੁਹਾਨੂੰ ਲੱਗਦਾ ਵੀ ਇਹ ਗੱਡੀ 'ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ ਮੇਰੇ ਜਿਹੜੇ ਹਿਸਾਬ ਨਾਲ ਇਹ ਉੱਥੋਂ ਨਿਕਲੇ ਨੇ ਜਾਂ ਇਹ ਉਹ ਹਿਸਾਬ ਨਾਲ ਇਹਦੇ ਵਿੱਚ ਹੋਣਾ ਜਿਨਾ ਜਦੋਂ ਉੱਥੋਂ ਕੁਝ ਕੁਝ ਤਾਂ ਲੈ ਕੇ ਆਏ ਹੁਣ ਇਹ ਨਾ ਤੁਸੀਂ ਦੇਖਿਆ ਕਿਉਂ ਜਾਊਗਾ ਕਿਸੇ ਦੀ ਨੀਚੀ ਜਗ੍ਹਾ ਤੇ ਅਗਲਾ ਤੁਸੀਂ ਦੇਖਿਆ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ ਕਿਉਂਕਿ ਜੀਐਸਐਮ ਜਿਹੜਾ ਹੈਗਾ ਕਿਦਾਂ ਉਹਦਾ ਪਤਾ ਲੱਗਦਾ ਵੀ ਹਾਂ ਬੰਦਾ ਕਿੱਥੇ ਹੈ ਕਿੱਥੇ ਲੋਕੇਸ਼ਨ ਦੇਖਿਆ ਵੀਰੇ ਅਸੀਂ ਇੱਥੋਂ ਨਿਕਲਦਾ ਦੇਖੋ ਉੱਥੋਂ ਹੀ ਅਸੀਂ ਇਹਨਾਂ ਦੇ ਮਗਰ ਆਏ ਮੰਗ ਕਰਦੇ ਹਾਂ ਵੀ ਮੋਬਾਈਲ ਦੀ ਟ੍ਰੇਸਿੰਗ ਹਾਂ ਟ੍ਰੇਸਿੰਗ ਮੰਗ ਕਰ ਹਾਂ ਜੀ ਹਾਂ ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ ਮੈਂ ਬੀਡੀਪੀ ਭਵਾਨੀਗੜ 198 ਨੂੰ ਲੱਗਿਆ ਹੈਗਾ ਠੀਕ ਹੈ ਜੀ ਮੇਰੀ 24 ਸਾਲ ਦਾ ਕੈਰੀਅਰ ਹੋ ਚੁੱਕਿਆ ਹੈ ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸੀਡੈਂਟ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ ਮੇਰੀ ਗੱਡੀ ਨੂੰ ਕੇ ਰਿਆ ਗਿਆ ਜੀ ਬਾਕਾਇਦਾ ਮੇਰੀ ਕੀ ਵੀ ਖੋਈ ਗਈ ਗੱਡੀ ਦੀ ਉਥੇ ਕੀ ਫੋਨ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਸਰ ਕੀ ਕੋਈ ਗੱਲ ਤੁਸੀਂ ਕੀ ਕੋਈ ਗਈ ਹੈ ਕਿੱਥੇ ਗਏ ਸੀ ਤੁਸੀਂ ਕਿੱਥੇ ਹੋਇਆ ਇਨਸੀਡੈਂਟ ਨਹੀਂ ਮੈਂ ਨਾਰਮਲੀ ਡੀਨ ਚਾਪ ਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ ਕਿਉਂਕਿ ਲੇਟ ਸੀ ਅਸੀਂ ਅੱਜ ਕਾਫੀ ਲੇਟ ਸੀਗੇ ਉਹਦੇ 'ਚ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ ਇਹ ਫਾਲਸ ਐਲੀਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ ਸਰ ਕੋਰਸਟੋਰ ਚ ਕੀ ਕਰ ਰਹੇ ਸੀ ਕੋਰਸਟੋਰ ਚ ਕੀ ਕਰ ਰਹ ਹਾਂਜੀ ਕੋਲ ਸਟੋਰ ਚ ਕੀ ਕਰਨ ਗਏ ਸੀ ਨਹੀਂ ਮੈਂ ਗਿਆ ਸੀ ਜੇ ਮੇਰਾ ਮਤਨ ਦੱਸਾਂ ਜੀ ਮੇਰੇ ਇੱਥੇ ਰਿਲੇਸ਼ਨਸ ਹੈਗੇ ਆ ਦੇਖੋ ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ ਸਾਰਾ ਰਹਿੰਦਾ ਮੇਰੇ ਰਿਲੇਸ਼ਨਸ ਹੈਗੇ ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ ਚ ਤਾਂ ਮੇਰੀ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਾਂ ਉਹ ਗੱਲ ਲੱਗ ਹੋ ਸਕਦੀ ਹੈ ਮੈਂ ਕਿਸੇ ਦੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ ਨਾ ਕਿਸੇ ਦੇ ਹੋਰ ਮੇਰੇ ਰਿਲੇਸ਼ਨਸ ਪੁਰਾਣੇ ਨੇ ਸਰ ਪ੍ਰਾਈਵੇਟ ਗੱਡੀ ਜਾਂਦੇ ਤੁਸੀਂ ਸਰਕਾਰੀ ਗੱਡੀ ਵਿੱਚ ਆਪਾਂ ਤੁਹਾਡੇ ਬਾਰੇ ਇਲਜ਼ਾਮ ਐਮ ਐਲ ਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ ਸਾਫ ਤੋਂ ਕਿਹਾ ਗਿਆ ਕਿ ਜੁਪੀ ਰਿਸ਼ਵਤ ਲੈ ਕੇ ਆਇਆ ਹੂ ਕੀ ਨੋ ਨੋ ਫਾਲਸ ਅਲੀਗੇਸ਼ਨ ਹੈ ਜੀ ਬਿਲਕੁਲ ਫਾਲਸ ਅਲੀਗੇਸ਼ਨ ਹੈ ਕਦੇ ਵੀ ਨਹੀਂ ਹੋ ਸਕਦਾ ਮੈਂ ਸਤਕਾਰਯੋਗ ਮੇਰੇ ਮੈਡਮ ਨੇ ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਨਟ ਕਰਤੀਏ ਪਰ ਸਾਡੇ ਲਈ ਉਹ ਸਤਕਾਰਯੋਗ ਐਮਐਲਏ ਨੂੰ ਸਰ ਤੁਸੀਂ ਸਰਕਾਰੀ ਗੱਡੀ ਲੈ ਕੇ ਕਿਸੇ ਕੋਲ ਸਟੋਰ ਜਾਂ ਪ੍ਰਾਈਵੇਟ ਗੱਡੀ ਕਿਉਂਕਿ ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ ਸੰਗਰੂਰ ਤੋਂ ਆ ਕੇ ਮੈਂ ਉਹਨੂੰ ਮੇਰੇ ਉਹਦੇ ਫਰੈਂਡ ਦਾ ਫੋਨ ਆ ਗਿਆ ਮੈਂ ਉਹਨੂੰ ਮਿਲ ਚਲਾ ਗਿਆ ਜਸ 10 ਮਿੰਟ ਮੈਂ ਉੱਥੇ ਲਾਇ ਨਾਲ ਦੀਆਂ ਮੈਂ ਨਿਕਲੇ ਸਰ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸ ਡੀ ਐਮ ਆਫਿਸ ਆ ਕੇ ਪਹਿਲਾਂ ਬਾਹਰ ਗਏ ਹੋ ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਲੋ ਮੈਂ ਕਿਤੇ ਨਹੀਂ ਨਹੀਂ ਕੈਮਰੇ ਲੱਗੇ ਹੋਏ ਨੇ ਮੈਂ ਪਿੱਛੇ ਐਸ ਡੀ ਐਮ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ ਉਹਨਾਂ ਕੋਲ ਕੇਬਲ ਨਹੀਂ ਸੀਗੀ ਮੈਂ ਉੱਥੇ ਬੈਠਾ ਸੀਗਾ ਮੈਂ ਨਾਲ ਦੀ ਨਾਲ ਵਾਪਸ ਆ ਗਿਆ ਮੇਰੇ ਸਰ ਐਮ ਐਲ ਏ ਸਾਹਿਬ ਤੁਹਾਨੂੰ ਕੱਲ ਦੇ ਫੋਨ ਕਰ ਰਹੇ ਤੁਸੀਂ ਫੋਨ ਕਿ ਮੇਰੀ ਕੋਈ ਮਜਬੂਰੀ ਸੀ ਜੀ ਮੈਂ ਨਹੀਂ ਪਿੱਕ ਕੀਤਾ ਜੀ ਸਰ ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ ਬਿਲਕੁਲ ਨਹੀਂ ਇਹ ਗਲਤ ਗੱਲ ਹੈ ਜੀ ਮੈਂ ਬਿਲਕੁਲ ਆਪਣੇ ਆਫਿਸ 'ਚ ਰਿਹਾ ਮੇਰਾ ਆਫਿਸ ਚੈੱਕ ਕਰ ਲਿਆ ਜੀ ਠੀਕ ਹੈ